ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਅੱਜ ਮੇਰਾ ਮੇਰਾ ਭਰਾ ਸੰਧਾਰਾ ਲੈ ਕੇ ਆ ਰਿਹਾ ਵਾ। ਬਾਹਰ ਆ ਦਰਵਾਜ਼ੇ ਤੇ ਬੂਹਾ ਖੜਕਾ ਰਹੇ ਨੇ। ਆਜੋ, ਆਪਾਂ ਬੂਹਾ ਖੋਲਦੇ ਆ ਤੇ ਸੰਧਾਰਾ ਆਪਣਾ ਲੈਨੇ ਆ। ਆਜੋ, ਨਾਲ ਭਾਬੀ ਆਏ ਨੇ ਮੇਰੇ, ਦੇਖਦੇ ਆ। ਆ ਗਏ, ਆ ਗਏ ਬਸ। ਹਾਂਜੀ, ਆਓ ਜੀ, welcome.
ਆਓ ਜੀ, ਆਓ ਜੀ, ਜੀ ਆਇਆਂ ਨੂੰ।
ਜਾ ਜਾ ਮਾਮਾ ਮਾਮਾ। ਇਹ ਨੇ ਮੇਰੇ ਭਾਬੀ ਜੀ, ਇਹ ਮੇਰੇ ਵੀਰ ਜੀ,
ਆ ਸਾਡਾ ਛੋਟਾ ਪੁੱਤ ਕਿਰਤ। ਹਾਂਜੀ ਕਿਰਤ ਜੀ।
ਇਹ ਸਾਡੀ ਕੀਤੂ। ਆਜੋ, ਮਿਲ ਗਿਆ ਸੰਧਾਰਾ। ਆਜੋ ਹੁਣ ਨਾਲੇ ਚਾਹ ਪੀਏ, ਨਾਲੇ ਸੰਧਾਰਾ ਖਾਈਏ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੰਮੀ ਮੇਰੇ ਪਹਿਲਾਂ ਹੀ ਮੇਰੇ ਕੋ ਆਏ ਹੋਏ ਨੇ। ਉਹ ਦੇਖੋ ਬੈਠੇ ਹੋਏ ਅੰਦਰ।
ਨਹੀਂ, ਮੈਂ ਇੱਕੋ ਦਾ ਹੱਥ ਨਹੀਂ।
ਬਸ ਬਸ ਹੁਣ ਆਪਾਂ ਬਣਾਵਾਂਗੇ ਚਾਹ।
ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਜਾਂਦਾ ਪੁੱਤ, ਨਹੀਂ ਜਾਂਦੇ।
ਚਾਹ ਮੈਂ ਪਹਿਲਾਂ ਹੀ ਧਰੀ ਹੋਈ ਸੀ, ਇਹਨਾਂ ਦਾ ਪਹਿਲਾਂ ਹੀ ਫੋਨ ਆ ਗਿਆ ਸੀਗਾ। ਚਾਹ ਮੈਂ ਧਰੀ ਹੋਈ ਆ, ਚਾਹ ਦਵਾਂਗੇ ਸਾਰਿਆਂ ਨੂੰ।
ਉਹ ਇਹਦੀ ਕੀ ਲੋੜ ਸੀ?
ਪੀਣਾ ਨਹੀਂ ਪਾਣੀ ਦਾ
ਠੰਡ ਵਾ ਤਾਂ
ਤੇ ਚਾਹ ਵੀ ਪਿਆਵਾਂਗੇ, ਗਰਮ ਕਰਾਂਗੇ ਤੁਹਾਨੂੰ। ਪਹਿਲਾਂ ਠੰਡਿਆ ਕਰੀਏ, ਫਿਰ ਤੁਹਾਨੂੰ ਗਰਮ ਕਰਾਂਗੇ। ਹੋਰ
ਦੂਰੋਂ ਬੜੀ ਆਏ ਨਾ ਅਸੀਂ। ਦੋ ਤਾਂ ਪਹਿਲਾਂ ਬੱਸਾਂ ਹੀ ਲੰਘ ਗਈਆਂ ਸਾਡੀਆਂ।
ਉਹ ਬੱਸਾਂ ਲੰਘ ਗਈਆਂ।
ਹੋਰ
ਤਾਂ ਹੀ ਲੇਟ ਹੋ ਗਏ, ਮੀਂਹ ਆ ਗਿਆ। ਹਾਂ, ਮੀਂਹ ਬਹੁਤ ਸੀ ਅੱਜ, ਬਹੁਤ ਮੀਂਹ।
ਮੀਂਹ ਬੜਾ ਸੀ।
ਇਹ ਵੀ ਕਚਹਿਰੀ ਗਏ ਹੋਏ ਸੀ ਤੇ ਮੀਂਹ ਦੇ ਵਿੱਚ ਭਿੱਜ ਕੇ ਆਏ, ਇੰਨਾ ਮੀਂਹ ਤੇਜ਼।
ਤੁਸੀਂ ਨਹੀਂ ਆਏ ਮੇਰੇ ਕੋਲ। ਆ ਦੇਖੋ ਗਾਇਸ, ਸਾਡਾ ਗਾਇਸ ਸੋਹਣਾ ਪੁੱਤ ਮਾਮੇ ਕੋਲ ਗਿਆ।
ਮਾਮੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ। ਸਤਿ ਸ੍ਰੀ ਅਕਾਲ ਬੁਲਾਈ, ਸਤਿ ਸ੍ਰੀ ਅਕਾਲ।
ਮਾਮੇ ਨੂੰ
ਮੋਢੂ ਬਦਲੋਂ ਲਾਉਣੇ ਆ।
ਮੈਂ
ਹੁਣ ਆਪਾਂ ਸਮੋਸੇ ਮੰਗਾਏ ਸੀਗੇ, ਗਰਮ ਗਰਮ ਸਮੋਸੇ, ਚਟਨੀ ਦਾ ਕੌਲੀ ਚ ਪਾ ਲੈਣੀ ਚਟਨੀ।
ਤੇ ਗਾਇਸ, ਇੱਥੇ ਮੈਂ ਆਪਣੇ ਲਈ ਲੈ ਕੇ ਆਈ ਸੀ ਬ੍ਰੈਡ ਪਕੌੜਾ। ਇੱਥੇ ਆਪਾਂ ਚਟਨੀ, ਰੈੱਡ ਤੇ ਗ੍ਰੀਨ ਚਟਨੀ, ਇਹਨੂੰ ਆਪਾਂ ਕੌਲੀ 'ਚ ਕੱਢ ਲਾਂਗੇ।
ਰਹਿਣ ਦੇ। ਆਪਣੀ ਚਾਹ ਵੀ ਇੱਧਰ ਬਣ ਗਈ ਆ। ਚਾਹ ਮੈਂ ਪਹਿਲਾਂ ਹੀ ਧਰਤੀ ਸੀ। ਇਹ ਆਪਾਂ ਗੁਲਾਬ ਜਾਮੁਨ ਮੰਗਾਏ ਸੀ ਨਾਲ, ਆਪਾਂ ਪਲੇਟ 'ਚ ਹੀ ਪਾ ਲਾਂਗੇ। ਪਲੇਟ ਵਿੱਚ ਚਟਨੀਆਂ ਪਾ ਲਈਆਂ ਤੇ ਇੱਧਰ ਆਪਾਂ ਗੁਲਾਬ ਜਾਮੁਨ ਤੇ ਚਮਚਮ ਪਾ ਲਏ। ਹੁਣ ਆਪਾਂ ਸਾਰਿਆਂ ਨੂੰ ਦਵਾਂਗੇ ਸਮੋਸੇ ਖਾਣ ਲਈ। ਫਿਰ ਬਹਿ ਜਾਓ, ਬਹਿ ਜਾਓ, ਚੀਜ਼ੀ ਖਾ ਲਓ।
ਆ ਕੇ ਦਿੰਦੇ। ਕੀ ਆ?
ਕੀ ਆ ਵਾਚੂ ਹੈ?
ਹਾਂ ਤਾਂ ਆ ਫੜ ਲਾ, ਚਾਬੀ ਕੱਢਣੀ ਆ ਉਹਦੀ, ਉਹਨੇ ਸੁੱਟੀ ਆ।
ਆਵੇ ਆਵੇ, ਆ ਗਿਆ ਪੁੱਤ, ਆਵੇ ਇੱਥੇ ਕੋਈ ਜ਼ਿਆਦਾ ਆਵੇ ਹੁਣ ਮਾਤਾ।
ਆਜੋ ਬਾਹਰ ਕੇ ਖਾ ਲਓ ਤੁਸੀਂ, ਖਾ ਲਓ, ਖਾ ਲਓ। ਤੇ ਚਾਹ ਬਣ ਗਈ ਆ, ਜੱਗ 'ਚ ਹੀ ਪਾਵਾਂਗੇ ਦੁੱਧ ਵਾਲੇ ਜੀ। ਸਮੋਸੇ ਆਪਾਂ ਸਾਰਿਆਂ ਨੂੰ ਖਵਾਤੇ ਆ,
ਇੱਧਰ ਰੱਖ ਲਾ ਮੰਮਾ ਨੇ ਵੱਡੀ ਭਾਬੀ।
ਚਾਹ ਆਪਾਂ ਜੱਗ 'ਚ ਹੀ ਪੀ ਲਈ।
ਗਾਇਸ, ਗਰਮ ਹੈ ਬਹੁਤ ਜ਼ਿਆਦਾ।
ਹੁਣ ਚਾਹ ਵੀ ਆਪਾਂ ਲੈ ਜਾਵਾਂਗੇ। ਆ ਜਾ।
ਠੰਡੇ ਤਾਂ ਹੈਗੇ, ਕੋਲੀ ਕੀ ਕਰਨੀ ਆ? ਮੰਮੀ, ਟੋਲੀ ਲਾ ਦੋ।
ਲਿਆਂਦੀ।
ਠੰਡੇ ਆ। ਠੰਡੇ ਠੰਡੇ ਦਾ ਸ਼ੋਸ਼ਾ, ਤੂੰ ਕੋਲੀ ਕੀ ਕਰਨੀ ਹੈ?
ਆਪਾਂ ਨੂੰ ਦੇ ਦੇ ਪਾ।
ਉਧਰ ਵੀ ਦੇਖ ਲਾ।
ਲੱਗਦਾ ਮਨ ਤਾਂ ਠੰਡੇ ਦੇ ਦੇ।
ਗਰਮ ਆ ਨਹੀਂ। ਆਪਾਂ ਗੁਲਾਬ ਜਾਮੁਨ ਤੇ ਚਮਚਮ ਲੈ ਜਾਵਾਂਗੇ।
ਦੀਦੀ, ਚਮਚਾ ਲਾ ਦੇ।
ਇਹਦੇ ਇਹਦੇ 'ਚ ਰੱਖ ਕੇ ਖਾਓ ਪਲੇਟ 'ਚ। ਇੱਕ ਮਿੰਟ ਦਿੰਦੀ। ਇਹ ਇੱਥੇ ਰੱਖ ਕੇ ਖਾਓ, ਠੀਕ ਆ? ਚਮਚਾ ਲਿਆਉਣੀ ਆ।
ਅਸੀਂ ਆਏ ਆ ਜੀ ਹੁਣ ਬੱਚਿਆਂ ਵਾਸਤੇ ਪੀਜ਼ਾ ਲੈਣ। ਬੱਚੇ ਕਰ ਰਹੇ ਪੀਜ਼ੇ ਦੀ ਡਿਮਾਂਡ। ਅਸੀਂ ਆਏ ਆ ਬਰਗਰ ਬਾਰ। ਚਲੋ ਜੀ, ਚੱਲਦੇ ਆ ਅੰਦਰ। ਖੋਲੋ ਵਾਰਸ ਜੀ। ਵਾਰਸ ਜੀ, ਕੀ ਲੈਣਾ ਵਾ? ਇੱਧਰ ਦੇਖੋ, ਇੱਧਰ ਦੇਖ ਕੇ ਦੱਸੋ। ਵਾਰਸ, ਕੀ ਲੈਣਾ ਹੈ ਵਾਰਸ? ਪੀਜ਼ਾ ਖਾਣਾ, ਪੀਜ਼ਾ ਖਾਣਾ। ਇੱਥੇ ਹਰੇਕ ਤਰ੍ਹਾਂ ਦਾ ਬਰਗਰ, ਪੀਜ਼ਾ, ਹੋਰ ਤਰ੍ਹਾਂ ਦੀ ਜਿਹੜੀ ਵੀ ਚੀਜ਼ ਖਾਣ ਨੂੰ ਮਿਲਦੀ ਹੈ ਵਧੀਆ ਤੋਂ ਵਧੀਆ।
ਵੀਰੇ, ਪਨੀਰ ਚਿੱਲੀ ਤੇ ਮਿਕਸ ਵੈਜ ਕਿੰਨੇ ਦੇ ਆ?
ਕਿੱਥੇ ਆਏ ਪੁੱਤ ਆਪਾਂ? ਹੈਲੋ ਕਰ ਦੋ ਬਾਏ। ਹੈਲੋ ਫਰੈਂਡਸ,
ਆ ਲੈ ਬਿੱਲ, ਅੱਜ ਤੂੰ ਕਿ ਬਿੱਲ ਵੀ ਦਿਖਾ ਦੇ।
ਤੇ ਆਜੋ ਪੀਜ਼ਾ ਖਾ ਲਓ।
ਓਏ ਵਾਰਚੀ, ਵਾਰਚੀ,
ਤੇ ਅਸੀਂ ਪੀਜ਼ਾ ਲੈਣ ਆਏ ਆ, ਤੇ ਤੁਸੀਂ ਖਾਓਗੇ ਪੀਜ਼ਾ?
ਆ ਲਓ।
ਤੇ ਹੋਰ ਫਰੈਂਡਸ, ਠੀਕ ਹੋ? ਕੀ ਹਾਲ ਚਾਲ ਆ? ਹੋਰ ਠੀਕ ਠਾਕ ਹੋ ਫਰੈਂਡਸ? ਤੇ ਜੀ ਮੇਰਾ ਵਾਰਸ ਪੁੱਤ ਪੁੱਛ ਰਿਹਾ ਵਾ, ਤੁਸੀਂ ਠੀਕ ਠਾਕ ਹੋ? ਕਹਿ ਦੋ, ਪੁੱਛੋ ਕਿ ਠੀਕ ਠਾਕ ਹੋ? ਹੈਲੋ ਕਰ ਦੋ। Hello friends. ਅੱਜ ਮੌਸਮ ਵੀ ਬਹੁਤ ਵਧੀਆ ਹੋਇਆ ਬਾਹਰ, ਬਾਰਿਸ਼ ਵਾਲਾ ਮੌਸਮ ਆ। ਤੇ ਘਰਦੇ ਕਹਿੰਦੇ ਸੀ ਪੀਜ਼ਾ ਖਾਣਾ ਵਾ, ਤੇ ਮੈਂ ਤੇ ਮੇਰਾ ਪੁੱਤ ਵਾਰਸ ਲੈਣ ਆ ਗਏ ਤੇ ਵਧੀਆ ਜੀ ਬਰਗਰ ਬਾਰ ਬਣਿਆ ਇੱਥੇ, ਘਰ ਦੇ ਲਾਗੇ ਹੀ ਆ। ਵਧੀਆ ਆਈਟਮ ਹੁੰਦੀ ਹੈ ਸਾਰੀ, ਜਿਹੜੀ ਵੀ ਚੀਜ਼ ਆ ਬਹੁਤ ਵਧੀਆ ਹੁੰਦੀ ਆ। ਕਦੇ ਅਗਰ ਤੇ ਟਾਈਮ ਲੱਗੇ ਤਾਂ ਆ ਕੇ ਜਾਇਓ ਇੱਥੇ। ਹਰੇਕ ਚੀਜ਼ ਫਰੈਸ਼ ਵਧੀਆ, ਮੌਸਮ ਵੀ ਬਹੁਤ ਵਧੀਆ ਵਾ, ਪੂਰਾ ਨੀਟ ਐਂਡ ਕਲੀਨ ਆ। ਜਿਹੜਾ ਸਟਾਫ ਆ ਬਹੁਤ ਵਧੀਆ ਵਾ ਤੇ ਹਰੇਕ ਨਾਲ ਵਧੀਆ ਬਿਹੇਵ ਕਰਦਾ ਸਟਾਫ, ਮਤਲਬ ਬਹੁਤ ਵਧੀਆ ਸਟਾਫ ਜੀ ਇਹਨਾਂ ਦਾ, ਬਹੁਤ ਵਧੀਆ ਆਏ ਗਏ ਨਾਲ ਗੱਲਬਾਤ ਕਰਦੇ ਆ, ਕਿਸੇ ਨਾਲ ਫਾਲਤੂ ਨਹੀਂ। ਕਦੇ ਵੀ ਕੋਈ ਆਓ ਤਾਂ ਇੱਥੇ ਜ਼ਰੂਰ ਆਇਓ ਜੀ ਬਰਗਰ ਬਾਰ। ਇਹ ਹੈਗਾ ਮੈਟ ਦੀ ਚੱਕੀ, ਮੇਨ ਚੌਂਕ 'ਚ ਹੀ ਆ ਜੀ। ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਘਰੇ ਆ ਕੇ ਵਲੌਗ ਦੇ ਨਾਲ ਬਣੇ ਰਹੋ। ਲਓ ਜੀ, ਪੀਜ਼ਾ ਹੋ ਗਿਆ ਵਾ ਰੈਡੀ, ਹੁਣ ਲੈ ਕੇ ਚੱਲੇ ਆ ਘਰੇ ਤੇ ਘਰੇ ਜਾ ਕੇ ਵਲੌਗ ਨਾਲ ਬਣੇ ਰਹੋ। ਬਾਕੀ ਘਰੇ ਆ ਕੇ ਖਾਂਦੇ ਆ, ਬਣੇ ਰਹੋ ਵਲੌਗ ਦੇ ਨਾਲ।
ਦਿੰਦੇ ਆ ਤੁਹਾਨੂੰ ਅਪਡੇਟ।
ਹਾਂਜੀ ਜੀ, ਹੁਣ ਮੈਂ ਘਰ ਪਹੁੰਚ ਚੁੱਕਿਆ ਹਾਂ ਬੱਚਿਆਂ ਦੇ ਵਿੱਚ ਪੀਜ਼ਾ ਲੈ ਕੇ ਆ। ਮੇਰੀ ਫੈਮਿਲੀ।
ਪੀਜ਼ਾ ਇੰਜੋਏ ਕਰਾਂਗੇ ਹੁਣ। ਆਜੋ ਸਾਰੇ ਜਾਣੇ, ਤੁਸੀਂ ਵੀ ਖਾ ਲਓ।
ਇਹ ਹੈਗਾ ਚਿੱਲੀ ਪਨੀਰ ਪੀਜ਼ਾ ਤੇ ਆ ਹੈਗਾ ਦੂਸਰਾ ਕਿਹੜਾ, ਇਹ ਵੀ ਵੈਜ ਪੀਜ਼ਾ ਜੀ,
ਆ ਦੇਖਿਓ ਮਿਲਟ ਆ ਵੀ ਵਧੀਆ। ਇਹ ਵੈਜ ਪੀਜ਼ਾ ਵਾ, ਆ ਚਿੱਲੀ ਪੀਜ਼ਾ ਵਾ,
ਚਿੱਲੀ ਪਨੀਰ ਪੀਜ਼ਾ।
ਇਹ ਵਾਲਾ ਵੈਜ ਵਾਲਾ ਵਾ ਕੱਲਾ।
ਆਇਓ ਫਰੈਂਡਸ, ਖਾ ਲਓ ਜੀ।
ਆਜੋ ਖਾਓ ਤੁਸੀਂ ਵੀ। ਵਾਓ ਜੰਮੀ, ਆਪਾਂ ਨੂੰ ਖਾਓ ਕਿ ਜੰਮੀ ਆ ਬਾਬਾ, ਜੰਮੀ ਬਣਿਆ, ਤੁਸੀਂ ਵੀ ਖਾ ਲਓ ਬਾਪਾ।
ਜੰਮੀ ਆ ਪਾਪਾ।
ਖਾਣੇ ਆ ਪੁੱਤ, ਖਾਂਦੇ, ਖਾਓ ਖਾਓ,
ਮੈਂ ਤਾਂ
ਦੋ ਮਿੰਟ।
ਟੇਸਟ ਕਰੋ। ਮੰਮੀ ਤਾਂ ਪਹਿਲਾਂ ਮੰਮੀ ਨੇ ਕਿਹਾ, ਮੰਮੀ ਨੇ ਕਿਹਾ ਟੇਸਟ ਕਰੋ।
ਨਾ ਖਾ ਲਓ। ਕਿੱਦਾਂ ਦਾ? ਵਧੀਆ, ਤੁਸੀਂ ਵੀ ਕਰ ਲਓ ਟੇਸਟ।
ਕਰਦੇ ਆ
ਆਜੋ ਆਜੋ ਅੱਗੇ ਆਜੋ, ਕੋਈ ਨਹੀਂ। ਵਧੀਆ ਸਵਾਦ ਆ।
ਜੀ ਅੰਮੀ। ਓਕੇ,
ਬਾਅਦ ਪਹਿਲਾਂ ਇੱਕ ਖਾ ਲਓ।
ਚਲ ਆਜੋ ਆਜੋ। ਮਾਰਸ ਸਵਾਦ ਆ,
ਯੰਮੀ ਆ।
ਜੰਮੀ।
ਹਾਂਜੀ ਫਰੈਂਡਸ, ਆਇਓ ਖਾ ਲਓ। ਹਾਂਜੀ ਫਰੈਂਡਸ,
ਬਹੁਤ ਹੀ ਜ਼ਿਆਦਾ ਟੇਸਟੀ ਆ।
ਆਇਓ ਫਰੈਂਡਸ, ਜਿਹਨੇ ਖਾਣਾ ਪੀਜ਼ਾ ਜੀ।
ਖਾ ਲੋ ਪੀਜ਼ਾ, ਪੀਜ਼ਾ ਖਾ ਲੋ,
ਹੂੰ ਵਾਰਸ ਕਹਿ ਰਿਹਾ ਪੀਜ਼ਾ ਖਾ ਲਓ, ਕਹਿੰਦਾ ਵਾਰਸ
ਪੀਜ਼ਾ ਖਾ ਲੋ।
ਪੀਜ਼ਾ ਖਾ ਲਓ। ਆਜੋ ਫਰੈਂਡਸ।
ਸੋਸ ਪਾ ਦੋ।
ਹੋਰ ਪਾਣੀ?
ਨਾ, ਬਹੁਤ ਆ।
ਸੋਸ ਨਾਲ ਵਧੀਆ ਲੱਗਦਾ। ਪਹਿਲਾਂ ਦੁਪਹਿਰੇ ਸਮੋਸੇ ਖਾਦੇ ਇਹਨਾਂ ਨੇ ਮੰਗਾਏ ਜਦੋਂ ਜਦੋਂ ਵੀਰੇ ਹੋਣੀ ਆਏ ਸੀ ਸੰਧਾਰਾ ਲੈ ਕੇ, ਤੇ ਹੁਣ ਰਾਤ ਨੂੰ ਬੱਚੇ ਕਹਿ ਰਹੇ ਪੀਜ਼ਾ ਖਾਣਾ। ਵਾਰਸ ਜ਼ਿਆਦਾ ਜਿੱਦ ਕਰ ਰਿਹਾ ਸੀ ਪੀਜ਼ੇ ਨੂੰ, ਤਾਂ ਕਰਕੇ ਹੁਣ ਫਿਰ ਵਾਰਸ ਦੀ ਡਿਮਾਂਡ ਤੇ, ਮੰਨਤ ਦੀ ਡਿਮਾਂਡ ਤੇ, ਵਾਰਸ ਵਾਰਸ ਨੇ ਤਾਂ ਬਸ ਕਿਹਾ ਤੇ ਮੰਨਤ ਦਾ ਬਹਾਨਾ ਬਣ ਗਿਆ। ਹਾਂ ਹਨਾ, ਸਵਾਦ
ਹਾਂਜੀ ਗਾਇਸ, ਮਿਰਚਾਂ ਬਹੁਤ ਜ਼ਿਆਦਾ।
ਉਹ ਚਿੱਲੀ ਵਾਲਾ ਵਾ ਨਾ। ਹਾਂਜੀ
ਗਾਇਸ, ਅਸੀਂ ਉੱਥੇ ਖਾਂਦੇ।
ਹਾਂ ਵਾਲਾ ਪੁੱਤ ਵਧੀਆ ਵਾ, ਮਿਰਚ ਨਹੀਂ ਅੱਛਾ ਨਹੀਂ ਹੈਗੀ। ਹਾਂਜੀ, ਅੱਜ ਅਸੀਂ ਲੈ ਕੇ ਆਏ ਸੀ ਨਵੀਆਂ ਬੈੱਡ ਸ਼ੀਟ, ਚਾਦਰਾਂ ਬੈੱਡ ਦੀਆਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਸਭ ਤੋਂ ਵਧੀਆ ਚਾਦਰ। ਦੇਖੋ ਇਹਦਾ ਕਲਰ ਕਿੰਨਾ ਪਿਆਰਾ ਵਾ, ਖੋਲ ਕੇ ਦਿਖਾਉਂਦੇ ਹਾਂ। ਬੈੱਡ ਸ਼ੀਟ ਕਿੰਨੀ ਸੋਹਣੀ ਆਹ ਵਾ ਇਹਦੇ ਸਰਾਣੇ, ਸਰਾਣਿਆਂ ਦੇ ਸਾਥ। ਤੇ ਆਹ ਵਾ ਬੈੱਡ ਸ਼ੀਟ ਬਹੁਤ ਵੱਡੀ ਹੈ, ਵਿਛਾ ਕੇ ਦਿਖਾਉਂਦੀ ਹਾਂ। ਦੇਖੋ ਕਿੰਨੀ ਵਧੀਆ ਬੈੱਡ ਸ਼ੀਟ। ਇਹ ਆਈ ਆ ਪੰਦਰਾਂ ਸੌ ਦੀ, ਇਹਦਾ ਪ੍ਰਾਈਸ ਆ ਪੰਦਰਾਂ ਸੌ। ਵਧੀਆ ਲੱਗ ਰਹੀ ਆ।
ਗਾਇਸ ਦੇਖੋ ਇੱਧਰ। ਗਾਇਸ, ਆ ਆਪਣੀ ਪਹਿਲੀ ਬੈਡਸ਼ੀਟ।
ਤੇ ਆਹ ਆਪਾਂ ਪਾਣੀ ਵਾਲੀਆਂ ਬੋਤਲਾਂ ਲਿਆਂਦੀਆਂ ਸੀ, ਇਹ ਢਾਈ ਸੌ ਦੀਆਂ ਆਈਆਂ ਚਾਰ। ਚੱਲ ਇੱਥੇ ਬਹਿ ਕੇ ਲੈ ਲਓ। ਤੇ ਹੁਣ ਦੂਸਰੀ ਆ ਲਿਆਂਦੇ, ਆ ਲਿਆਂਦੇ ਸਰਾਣਿਆਂ ਦੇ ਕਵਰ ਵਾਈਟ ਕਲਰ ਦੇ, ਦੋ ਸਰਾਣਿਆਂ ਦੇ ਕਵਰ। ਤੇ ਬਹਿ ਜਾਓ ਵਾਰਸ। ਆਹ ਵਾ ਸਿੰਗਲ ਚਾਦਰ, ਸਿੰਗਲ ਬੈੱਡ ਦੀ ਚਾਦਰ ਦੀਵਾਨ ਦੀ। ਇਹ ਆਈ ਸੀ ਇੱਕ ਆਹ ਵਾ ਸਿੰਗਲ ਚਾਦਰ ਦੀਵਾਨ ਦੀ। ਇਹ ਆਈਆਂ ਢਾਈ ਢਾਈ ਸੌ ਦੀਆਂ ਆਈਆਂ ਦੀਵਾਨ ਦੀਆਂ ਚਾਦਰਾਂ ਕਾਟਨ ਦੀਆਂ। ਇੱਕ ਆਹ ਵਾਲੀ ਚਾਦਰ ਆ, ਨਾਲ ਕੁਸ਼ਨ ਮਿਲੇ ਆ ਇਹਦੇ। ਇੱਕ ਆਹ ਲਿਆਂਦੀ ਡਬਲ ਬੈੱਡ ਦੀ ਚਾਦਰ ਤੇ ਨਾਲ ਆ ਛੋਟੇ ਪਿੱਲੋ ਦਿੱਤੇ ਆ, ਨਾਲ ਆਹ ਸਰਾਣਿਆਂ ਦੇ ਛਾੜ ਨੇ ਨਾਲ। ਇਹ ਵੀ ਬਹੁਤ ਵਧੀਆ ਬਣੇ ਹੋਏ ਆ।
ਇੱਕ ਆਹ ਹੋ ਗਈ ਚਾਦਰ ਡਬਲ ਬੈੱਡ ਦੀ। ਇੱਕ ਆਹ ਚਾਦਰ ਲਿਆਂਦੀ ਡਬਲ ਬੈੱਡ ਦੀ। ਇਹਦੇ ਉੱਪਰ ਕਢਾਈ ਆ, ਦੇਖੋ ਸਾਰੀ ਚਾਦਰ ਦੇ ਵਿੱਚ ਇਸ ਤਰ੍ਹਾਂ ਦੀ ਕਢਾਈ ਆ। ਨਾਲ ਆਹ ਵਾਲੇ ਸਰਾਣਿਆਂ ਦੇ ਕਵਰ ਨੇ। ਆਹ ਵਾਲੇ ਇਹ ਵੀ ਬਹੁਤ ਸੋਹਣੀ ਚਾਦਰ ਆ, ਡਬਲ ਬੈੱਡ ਦੀ ਹੈ ਇਹ ਵੀ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਾ ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਬਸ।